ਹੂੰ
ਇੱਕ ਪੰਦਰਾਂ ਦੀ, ਦੋ ਪੱਚੀ ਦੀਆਂ, ਤੇ ਕੋਈ ਸੱਤੇ ਵੱਛੀਆਂ ਲੈਂਦਾ ਪੈਂਹਠ ਹਜ਼ਾਰ ਦੀਆਂ ਦੇ ਦੂੰਗਾ।
ਹੂੰ ਹੂੰ ਪੈਂਹਠ ਹਜ਼ਾਰ ਦੀ ਆ, ਸੱਤਰ ਵਾਲਾ ਵੀ ਨਹੀਂ ਆਫਰ
ਪੈਂਹਠ ਹਜ਼ਾਰ ਤੋਂ ਮਾਰ ਸੱਤਰ ਵਾਲਾ ਵੀ ਨਹੀਂ, ਪੈਂਹਠ ਹਜ਼ਾਰ ਤੋਂ ਸੌ ਰੁਪਿਆ ਮੈਂ ਛੋੜ ਕਰੂੰ ਬਰਾੜਾ।
ਲੈਣੇ ਹੀ ਆ ਜਿਹੜੇ।
ਲੈਣੇ ਆ ਕਿਹੜੇ, ਬਸ ਖਾਤੇ 'ਚ ਪਵਾਉਣੇ ਆ ਹੁਣ ਤਾਂ।
ਠੀਕ ਆ। ਅੰਦਰ ਦੀ
ਅੰਦਰ ਦੀ ਗਾਰੰਟੀ ਆ।
ਹੂੰ
ਜੇ ਕੋਈ ਸੱਤੇ ਵੱਛੀਆਂ ਲੈ ਕੇ ਜਾਂਦਾ, ਜੇ ਕੋਈ ਮੇਰੀ ਵੱਛੀ ਕੰਜ ਨਿਕਲਦੀ ਆ, ਪੈਂਹਠ ਦਾ ਪੈਂਹਠ ਦਾ ਦੁੱਗਣਾ ਦਊਂਗਾ।
ਹੂੰ ਹੂੰ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਸੱਤ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤੁਹਾਨੂੰ ਕੋਈ ਵੀ ਨਗ ਫਿੱਟ ਆਊਗਾ ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਗੁਰਜੀਵਨ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੱਠ ਜੀ।
ਸੱਤ ਨਗ ਆ ਜੀ।
ਸੱਤ ਨਾਗਾ ਬਰਾੜ ਬਈ।
ਦੰਦਾ ਜੀ ਕਿਵੇਂ ਆ ਬਾਈ ਇਹ?
ਦੰਦਾਂ ਦਾ ਵੀਰੇ ਮਤਲਬ ਆਪਣੇ ਦੋਂਦੀ ਚੌਗੀ ਛਿੱਗੀ ਆ।
ਠੀਕ ਆ,
ਪੱਕੜ ਵੱਛੀ ਆਪਣੇ ਕੋਲ ਕੋਈ ਨਹੀਂ, ਖੀਰੀ ਵੱਛੀ ਆਪਣੇ ਕੋਲ ਕੋਈ ਨਹੀਂ।
ਠੀਕ ਆ।
ਹਾਂਜੀ
ਤੇ ਅੰਦਰ ਦੀ?
ਬਰਾੜ ਬਾਈ ਆਪਣੀ ਕੰਜ ਦੀ ਫੁੱਲ ਗਾਰੰਟੀ ਆ, ਘਰ ਤੱਕ ਗਾਰੰਟੀ ਆ ਯਾਰ।
ਠੀਕ ਆ, ਠੀਕ ਆ।
ਹਾਂਜੀ ਯਾਰ ਉੱਤਰ ਦੀ ਛੱਡ, ਮੈਂ ਕਹਿਣਾ ਹਫਤਾ ਗਾਰੰਟੀ ਰੱਖੂੰਗਾ ਕੰਜ ਦੀ।
ਆਪਦੇ ਚਾਹੇ ਉੱਤਰ ਦੀ ਪਾਸ ਕਰਾ ਲਵੇ ਡਾਕਟਰ ਤੋਂ। ਅੱਛਾ, ਕੰਜ ਦੀ, ਕੱਲੀ ਕੰਜ ਦੀ ਆ।
ਇਹ ਕਿਹੜਾ ਭੱਜਣ ਲੱਗੀ ਕਿਤੇ,
ਇਹ ਕਿਹੜਾ ਬਰਫ ਆ ਜਿਹੜੀ ਖੁਰ ਜੂਗੀ ਮਹੀਨੇ ਬਾਅਦ।
ਖੁਰਜੂਗੀ, ਠੀਕ ਹੈ ਨਾ। ਉਹਦਾ ਡਰ ਉਹਦਾ ਹੁੰਦਾ ਕਿਹੜਾ ਗੱਭਣ ਦਾ ਹੁੰਦਾ, ਜਾ ਕੇ ਬੱਚਾ ਨਾ ਸੱਟ ਜਾਵੇ, ਫਲਾਨਾ ਨਾ ਹੋ ਜਾਵੇ।
ਹੂੰ ਹੂੰ ਗੱਬਣ ਦਾ ਹੁੰਦਾ। ਹੂੰ ਕੰਜ ਦੀ ਤਾਂ ਫੁੱਲ ਹੀ ਗਾਰੰਟੀ ਆ।
ਕੰਜ ਦੀ ਆ ਮੈਂ ਕਹਿਣਾ ਫੁੱਲ ਗਾਰੰਟੀ ਆ, ਸੂਣ ਤੱਕ ਗਾਰੰਟੀ ਆ ਬਰਾੜਾ। ਹੋਰ ਦੱਸ ਯਾਰ।
ਠੀਕ ਆ।
ਹਾਂ ਆਥੋਂ ਕਰ ਲੈਨੇ ਬਰਾੜ ਬਈ,
ਤੇ ਕਿੱਧਰੋਂ ਕਰਕੇ ਬਾਈ ਸ਼ੁਰੂ? ਬਾਹਰ ਨੂੰ ਨਾਲ ਦੀ ਨਾਲ ਹੀ ਤੋਰੀ ਆਈ ਕਿਉਂਕਿ ਮੌਸਮ ਥੋੜਾ ਜਿਹਾ ਠੰਡ ਦਾ ਤੇ ਛੇਤੀ ਅੰਦਰ ਹੀ ਕਰ ਲਈ।
ਠੰਡ ਦਾ ਬਈ। ਹਾਂਜੀ
ਇੱਕ ਨੰਬਰ ਵੀਰੇ, ਦੰਦੋ ਦੰਦੋ ਕਿਵੇਂ ਆ?
ਬੱਚਾ ਬੜਾ ਕੁਆਲਿਟੀ ਦਾ ਬਈ ਵੀਰੇ, ਚਾਰ ਦੰਦ ਹੋਊ ਬੱਚਾ।
ਠੀਕ ਆ।
ਹਾਂਜੀ ਨਹੀਂ ਵੀਰੇ ਹੋਈ ਆ ਵਿੱਚ, ਪਰ ਇਹਦੀ ਨਹੀਂ ਹੋਈ ਅਜੇ।
ਏ ਆਈ ਵਗੈਰਾ ਕਿਸੇ ਦੀ ਹੋਈ ਆ? ਠੀਕ ਆ।
ਹਾਂਜੀ ਜਮਾ ਨਹੀਂ, ਜਮਾ ਨਹੀਂ ਬਰਾੜ ਬਈ।
ਫੋਟ ਸ਼ਾਂਕ ਤਾਂ ਹੈ ਨਹੀਂ ਕੋਈ? ਹੂੰ
ਆ ਦੇਖੀ ਧੁੱਪ ਧੁੱਪ ਦੇਖੀ ਬੱਚਾ ਕਿੰਨਾ ਚਮਕਦਾ।
ਥੋੜਾ ਜਿਹਾ ਸਾਂਭਿਆ ਨਹੀਂ ਬੱਚੇ ਦਾ, ਪ੍ਰਿੰਟ ਪ੍ਰੁੰਟ ਸੋਹਣਾ ਆਇਆ ਹਨਾ।
ਪ੍ਰਿੰਟ ਬੱਚਾ ਹੈ ਹੀ ਬੜਾ ਚੰਗਾ ਬਈ।
ਹੂੰ
ਬਰਾੜਾ ਭਾ ਵੀ ਉਹ ਦੇ ਦੇਣੇ ਅੱਜ, ਕਿਹੜੇ ਲੋਕੀ ਸੋਚੋਂ ਬਾਹਰ ਕੱਢ ਦੇਣਾ ਅੱਜ।
ਇੰਨਾ ਚੰਗਾ ਭਾਅ ਹੋਊਗਾ।
ਹਾਂ ਭਾ ਦਾ ਮੈਂ ਕਹਿੰਦਾ ਨਿੱਕੇ ਨਿੱਕੇ ਕਰ ਦੇਣੇ ਬਰਾੜ ਬਈ।
ਬਾਹਰ ਨੂੰ ਇੱਧਰ ਨੂੰ ਮੋੜ ਲਿਆਈ ਵੀਰੇ।
ਹਾਂ
ਰੰਗ ਪ੍ਰਿੰਟ ਪੂਰਾ ਚੰਗਾ।
ਹਾਂਜੀ
ਝੋਲੀ ਮੈਂ ਤੁਹਾਨੂੰ ਉੱਥੇ ਬੰਨ ਕੇ ਦਿਖਾ ਦਿੰਨੇ ਵੀਰੇ। ਲਿੱਸਾ ਜ਼ਰੂਰ ਆ ਪਰ ਬਰੀਡ ਕੁਆਲਿਟੀ ਚੰਗੀ ਆ ਹਨਾ।
ਬਰਾੜ ਬਾਈ ਦੱਸਾਂ ਗੱਲ ਕੀ ਆ, ਕਿਹੜਾ ਆਪਾਂ ਭਾ ਦੇਣਾ ਨਾ, ਉਹ ਕਿਹੜਾ ਬੱਚਿਆਂ ਵਾਲਾ ਦੁੱਧ ਜਿਹਾ ਹੁੰਦਾ ਨਾ ਮਿਲਦਾ ਮੁੱਲ ਉਨੇ, ਉਹ ਵੀ ਨਹੀਂ ਆਉਂਦਾ।
ਹੂੰ ਅੱਛਾ, ਠੀਕ ਆ।
ਹਾਂ ਕਿਹੜਾ ਆਪਾਂ ਬੱਚਿਆਂ ਨੂੰ ਪਾਉਂਦੇ ਆ ਨਾ ਬਈ ਸੁੱਕਾ ਦੁੱਧ, ਉਹ ਵੀ ਨਹੀਂ ਹੁਣ ਬਰਾੜਾ ਉਨੇ ਦਾ ਮਿਲਦਾ ਹੁਣ ਤਾਂ।
ਹੂੰ ਸੁੱਕਾ ਦੁੱਧ ਬੱਚੀ ਵਾਲਾ, ਉਹਨੇ ਦਾ ਗੱਟਾ ਨਹੀਂ ਮਿਲਣਾ।
ਹਾਂ ਆਹ ਵੇਖ ਲਾ, ਥਾਂ ਚਾਰ ਹੀ ਥਾਣਾ, ਗੁਲਾਬੀ ਥਾਣਾ ਬੱਚੇ ਦੇ।
ਹੂੰ ਝੋਲੀ ਚ ਲਓ, ਝੋਲੀ ਕਰਾਈ ਚ। ਕਿੰਨੇ ਰੁਪਈਏ ਲੈਣੇ ਆ?
ਬਰਾੜ ਬਈ ਆਪਣੇ ਕੋਲ ਸੱਤ ਵੱਛੀਆਂ, ਭਾ ਮੇਰੇ ਸੁਣ ਲਾ ਬਰਾੜ ਬਈ, ਜੇ ਕੋਈ ਕੱਲੀ ਲੈਂਦਾ ਚੁਣਦਾ ਪੰਦਰਾਂ ਹਜ਼ਾਰ ਦੀ ਵੱਛੀ, ਠੀਕ ਆ, ਜੋੜੀ ਲੈਂਦਾ ਪੱਚੀ ਹਜ਼ਾਰ ਦੀ, ਜੇ ਸਾਰੀਆਂ ਲੈਂਦਾ ਦਸ ਹਜ਼ਾਰ ਦੇ ਭਾਣ, ਸੱਤਰ ਹਜ਼ਾਰ ਦੀਆਂ, ਠੀਕ ਹੈ ਨਾ ਬਈ।
ਹੂੰ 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 ਸੱਤਰ ਹਜ਼ਾਰ ਦੀ ਆ। ਠੀਕ ਆ। ਜਾਣੀ ਕੱਲੀ ਪੰਦਰਾਂ ਦੀ, ਦੋ ਪੱਚੀ ਦੀਆਂ, ਤੇ ਸੱਤੇ ਸੱਤਰ ਹਜ਼ਾਰ ਦੀਆਂ।
ਕੱਲੀ ਪੰਦਰਾਂ ਦੀ, ਦੋ ਪੱਚੀ ਦੀਆਂ, ਸੱਤਰ ਹਜ਼ਾਰ ਦੀਆਂ ਬਰਾੜ ਬਈ।
ਠੀਕ ਆ।
ਹਾਂਜੀ
ਦੋ ਨੰਬਰ ਵੀਰੇ ਲੈ ਆਈ ਇਹਨੂੰ। ਇਹਦੇ ਟੈਮਕੜੇ ਜੇ ਮਗਰ ਹੈਗੇ ਆ ਹਨਾ ਝੋਲੀ ਤੇ।
ਹਾਂ, ਇੱਕ ਹੀ ਆ ਵੀਰੇ। ਬਰਾੜ ਬਈ ਇੱਕ ਗੱਲ ਹੋਰ ਬੇਨਤੀ ਆ, ਇਹ ਨਾ ਕਿ ਭਰਾ ਕਵੇ ਇੱਥੋਂ ਇੱਕ ਜੋੜੀ ਪੱਟ ਲਈ, ਇੱਕ ਉਧਰੋਂ ਪੱਟ ਲਈ, ਐਵੇਂ ਨੀ ਕਿਵੇਂ ਜੋੜੀਆਂ ਬਣੀਆਂ ਵੀਰੇ, ਐਵੇਂ ਦੇ ਦਾਂਗੇ ਨੰਬਰ ਵਾਈਜ਼ ਦਿਖਾ ਦਨੇ ਵੀਰੇ।
ਦਿਖਾ ਦੀ ਪਹਿਲਾਂ, ਦਿਖਾਈ ਦੇ। ਹੂੰ ਹੂੰ ਨੰਬਰ ਵਾਈਜ਼ ਆਹ ਲੈ ਝੋਲੀ ਬਾਅਦ ਚ ਦਿਖਾ ਦਿੰਦੇ ਚਲੋ।
ਇੱਕ ਟਮਕਣਾ ਜਾਂ ਮਾੜਾ ਜਿਹਾ ਹੈਗਾ
ਹੂੰ ਹੂੰ ਮਾੜੀ ਮਾੜੀ ਸਿੰਗੀ ਵੀ ਆ।
ਸਿੰਘੀ ਦਾ ਬਰਾੜਾ ਬਈ, ਦਗਾਉਣ ਨੂੰ ਤਾਂ ਹੁਣ ਇੱਥੋਂ ਵੜਦੇ, ਆਪਣਾ ਕੰਮ ਹੀ ਨਹੀਂ ਉਹ, ਠੀਕ ਹੈ ਨਾ।
ਹੂੰ ਹੁਣ ਤਾਂ ਉਹ ਰਬੜਾਂ ਜਿਹੀਆਂ ਚੜ ਜਾਂਦੀ ਆ।
ਬਰਾੜ ਬਈ ਦਿਖਣ ਵੀ ਨੀ ਦਿੰਦਾ।
ਹੂੰ
ਗੱਲ ਦੱਸਾਂ ਕਿ ਇੱਕ ਸਪਰੇਅ ਆਉਂਦੀ ਆ, ਉਹ ਮਾਰਦੇ ਕਾਲੀ ਕਾਲੀ ਹੋ ਜਾਂਦੀ ਆ, ਤਾਂ ਵੀ ਨੀ ਦਿਖਦਾ।
ਅੱਛਾ। ਹੂੰ ਹੂੰ ਠੀਕ ਆ।
ਬੱਚੀ ਦੀ ਬਰੀਡ ਬਹੁਤ ਆ। ਆ ਵੇਲਾ ਵਜਨ ਵਜਨ ਵੇਖ ਲੈ ਬੱਚੀ ਤੇ ਖੜ ਨਹੀਂ ਵੇਖ ਬਰਾੜਾ।
ਰੰਗ ਠੀਕ ਆ।
ਉਹ ਸਿੰਘ ਵੀ ਕੀ ਕਹਿੰਦੇ ਆ, ਦਸ ਹਜ਼ਾਰ ਚ ਪੰਜ ਦਿੰਦਾ ਵੀ ਕੌਣ ਆ ਬਰਾੜਾ।
ਦਸ ਹਜ਼ਾਰ ਚ ਏਡੀ ਤਿਆਰ ਹੀ ਨਹੀਂ ਹੋਣੀ।
ਜਦ ਮੈਂ ਇੱਕ ਗੱਲ ਕਹਿਣਾ, ਦਾਅਵਾ ਕਰਦਾ, ਚੱਲ ਬੱਚੀ ਸਾਰੇ ਭੈਣ ਭਰਾ ਵੇਚਦੇ ਆ, ਸਾਰਾ ਪੰਜਾਬ ਘੁੰਮ ਕੇ ਆਉਣ ਪਹਿਲਾਂ ਤਾਂ ਮੈਂ ਤਾਂ ਕਹਿੰਦਾ, ਕੱਲਾ ਇੱਕ ਪਿੰਡ ਨਹੀਂ, ਬੱਚੀਆਂ ਮਿਲਣੀਆਂ ਧਰਮਕੋਟੋਂ ਹੀ ਆਹ ਭਾਜ, ਕਿੱਥੇ ਮਰਜ਼ੀ ਫਿਰਨ ਯਾਰ।
ਹੂੰ ਹੂੰ ਅੱਛਾ। ਹੂੰ ਠੀਕ ਆ। ਠੀਕ ਆ।
ਆਪਾਂ ਇਹ ਗੱਲ ਕਹਿੰਦੇ ਗਾਹਕ ਨੂੰ ਕਿੱਥੇ ਮਰਜ਼ੀ ਫਿਰ ਕੇ ਆਉਣ ਯਾਰ।
ਠੀਕ ਆ, ਆਪਦਾ ਤਸੱਲੀ ਕਰਕੇ ਆਉਣ।
ਇਹ ਯਾਰ ਮੈਂ ਕਹਿੰਦਾ ਦੋ ਦਿਨ ਤਸੱਲੀ ਕਰਕੇ ਆਉਣ।
ਠੀਕ ਆ।
ਹਾਂਜੀ, ਉਦੋਂ ਬਾਅਦ ਕਹਿਣ ਬਾਈ ਧਰਮਕੋਟੋਂ ਹੀ ਭਾਅ ਮਿਲਦੇ, ਕਿਤੋਂ ਮਿਲਦੇ ਨਹੀਂ ਹੋਰ।
ਉਦੋਂ ਬਾਅਦ ਆਪਾਂ ਨੂੰ ਫੋਨ ਲਾ ਲੈਣਾ। ਠੀਕ ਆ।
ਹਾਂਜੀ,
ਠੀਕ ਆ। ਆ ਝੋਲੀ ਦਿਖਾ ਦੀ ਹੁਣ।
ਆ ਲੈ ਬਾਈ ਇੱਕ ਟਾਈਮ ਕਣਾ, ਉਹ ਟਾਈਮ ਕਣਾਈ ਆ, ਆਪਾਂ ਫੋੜ ਨਹੀਂ ਕਹਿ ਸਕਦੇ।
ਠੀਕ ਆ, ਹੈਗਾ ਟਾਈਮ ਕਨਾ ਜਾ। ਹੂੰ ਤੇ ਤਿੰਨ ਨੰਬਰ ਵੀਰੇ।
ਹਾਂਜੀ, ਤਿੰਨ ਨੰਬਰ ਬੱਚੀ ਬਈ।
ਠੀਕ ਆ। ਕੁਆਲਿਟੀ ਚੈੱਕ ਕਰ ਲਓ।
ਐ ਮੈਂ ਕਹਿਣਾ ਬਰਾੜ ਬਈ ਦੱਸਾਂ ਗੱਲ ਕੀ ਆ, ਹੈ ਦੰਦਾ ਜਾ ਬੱਚੀਆਂ।
ਕੱਦ ਕਾਠ ਸਾਰੀਆਂ ਦੇ ਚੰਗੇ ਆ ਹਨਾ, ਕੋਈ ਐ ਛੋਟੀ ਨੀ ਗੀ। ਹੈ ਦੰਦਾਂ 'ਚ ਹੀ ਆ ਬਈ, ਦੋਂਦੀ ਚੌਗੀ ਛਿੱਗੀ। ਆ ਕੇ ਜਿਹੜੀ ਤੁਹਾਨੂੰ ਪਸੰਦ ਆਊ ਵੱਛੀ, ਉਹ ਤੁਸੀਂ ਆ ਕੇ ਦੇਖ ਲਿਓ।
ਆ ਲੈ ਬਰਾੜ ਬਈ, ਹੁਣ ਵਜਨ ਵੁਜਨ ਵੇਖ ਲੈ ਬੱਚੀ ਦਾ ਕਿੰਨਾ, ਠੀਕ ਆ।
ਹੂੰ ਪੂਰਾ ਚੰਗਾ।
ਅਗਲਾ ਐਡਾ ਕੁ ਬੱਚਾ ਹੁੰਦਾ ਖੱਚਦਾ ਫਿਰਦਾ, ਉਹ ਦਸ ਹਜ਼ਾਰ ਰੁਪਇਆ ਮੰਗ ਲੈਂਦਾ, ਠੀਕ ਹੈ ਨਾ।
ਹੂੰ ਹੂੰ
ਭਾਵੇਂ ਜੰਜ ਦੇ ਸੀਮਨ ਭਰਾ ਦੇ ਬੱਚੀ ਦੇ, ਕੰਜ ਦੀ ਆਪਣੀ ਫੁੱਲ ਗਾਰੰਟੀ ਆ, ਸਾਰੇ ਕਾਹੇ ਦੀ ਗਾਰੰਟੀ ਆ ਬਰਾੜਾ।
ਹੂੰ ਠੀਕ ਆ।
ਲੋਕੀ ਲੱਖ ਦੀ ਮਹਿ ਵੇਚ ਕੇ ਗਾਰੰਟੀ ਨਹੀਂ ਦਿੰਦੇ, ਅਸੀਂ ਦਸ ਹਜ਼ਾਰ ਦੀ ਚੀਜ਼ ਦੀ ਗਾਰੰਟੀ ਦਿੰਨੇ ਆ।
ਹੂੰ ਠੀਕ ਆ। ਡਰਦੀ ਆ ਹਨਾ ਥੋੜੀ ਜਿਹੀ।
ਆ ਵੇਲਾ ਡਰਦੀ ਆ ਬਰਾੜ ਬਈ।
ਹੂੰ ਚੰਗੀ ਆ ਪਰ
ਆ ਲੈ
ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਇਹਦੀ ਡਿਮਾਂਡ ਬਾਈ?
ਬਰਾੜਾ ਦਸ ਹਜ਼ਾਰ ਰਹਿ ਗਈ
ਇਹ ਵੀ ਦਸ ਹਜ਼ਾਰ ਇਕੱਠੀਆਂ ਚ।
ਇਕੱਠੀਆਂ ਅੱਜ।
ਠੀਕ ਆ।
ਹਾਂਜੀ,
ਨਾਗ ਨੰਬਰ ਆ ਗਿਆ ਬਾਈ ਆਪਣਾ ਚਾਰ।
ਆ ਦੇਖੀ ਰੰਗ ਪ੍ਰਿੰਟ ਵੇਖ ਬੱਚੇ ਦਾ।
ਹੂੰ
ਇੱਕ ਤਾਂ ਬਰਾੜਾ ਆਫਰ ਫਿਰ ਵੱਡਾ ਕਰ ਦੇਣਾ ਮੈਂ, ਇਹ ਨਹੀਂ ਪਤਾ ਕਿਹੜੇ ਭਾਵਾਂ 'ਚ ਰਹਿ ਜਾਂਦੀਆਂ।
ਹੂੰ
ਤੂੰ ਉਦਣ ਵੀਡੀਓ ਪਾ ਗਿਆ, ਮੈਂ ਕਹਣਾ ਇੰਨਾ ਇੰਨਾ ਫੋਨ ਆਉਂਦਾ ਨਾ ਬਰਾੜਾ, ਚੱਲ ਪਰਮਾਤਮਾ ਦੀ ਕਿਰਪਾ ਨਾਲ ਮਾਲ ਵੇਚ ਜਾਂਦਾ ਆਪਣੇ ਕੋਲੇ।
ਠੀਕ ਆ। ਹੂੰ ਹੂੰ ਹੂੰ
ਆ ਵੇਲਾ ਬਸੀ
ਇਹ ਅੱਜ ਫਿਰ ਰੇਟ ਵਿੱਚ ਹੀ ਕਰ ਦਿੰਦੇ। ਉਹਦੇ ਕਈ ਵੀਰ ਨਾ ਇਹ ਵਾਚਨ ਕਰਦੇ ਸੀਗੇ ਬਈ ਤੁਸੀਂ ਰੇਟ ਨਹੀਂ ਦੱਸਿਆ ਹਨਾ।
ਦੱਸਾਂ ਵੀਰੇ, ਚੱਲ ਆਪਾਂ ਤਾਂ ਵੀਰੇ ਕਹਿੰਦੇ ਨਹੀਂ ਕਿਹਨੇ ਨਾ ਵੀਰੇ ਕੱਟੀ ਵੀ ਲੈਣੀ, ਉਹ ਵੀ ਕਮੈਂਟ ਜਾਣ ਕੇ ਕਰਦਾ, ਠੀਕ ਹੈ ਨਾ।
ਹੂੰ ਚਲੋ ਅਗਲੇ ਦਾ ਹੱਕ ਆ।
ਅਗਲੇ ਦਾ ਹੱਕ ਆ ਬਈ, ਚੱਲ ਅਗਲਾ ਕਰੇ।
ਹੂੰ ਕਰ ਸਕਦਾ, ਤੇ ਤਾਂ ਕਰਕੇ ਐਤਕੀ ਯਾਰ ਫਿਰ ਰੇਟ ਨਾ ਵਿੱਚ ਹੀ ਰੱਖੇ, ਕਿਉਂਕਿ ਉਹ ਗੱਲ ਹੋ ਜਾਂਦੀ ਆ ਬਈ ਜਿਹਨੂੰ ਫਿੱਟ ਬੈਠੂ ਅਗਲਾ ਲੈ ਲੂ, ਜਿਹਨੂੰ ਨਾ ਫਿੱਟ ਬੈਠੂ ਅਗਲਾ ਨਾ ਲਊ।
ਹਾਂਜੀ ਹਾਂਜੀ,
ਬਈ ਯਾਰ ਰੇਟ ਦਾ ਉੱਨੀ ਇੱਕੀ ਕਿਸੇ ਵੀਰ ਦਾ ਹੁੰਦਾਗਾ।
ਨਾ ਲਵੇ ਬਰਾੜਾ, ਤੇਰਾ ਬਰਾੜਾ ਆ ਵੀ ਦਸ ਹਜ਼ਾਰ ਦੇ ਭਾਅ ਚ ਰਹਿਣੀ ਆ, ਕੌਣ ਦਿੰਦਾ ਯਾਰ ਏਡੀਆਂ ਏਡੀਆਂ ਵੱਛੀਆਂ ਪਾਲ ਕੇ ਬਰਾੜਾ।
ਹੂੰ ਇਹ ਵੀ ਠੀਕ ਆ। ਪੰਜ ਨੰਬਰ ਲੈ ਆਈ ਬਈ ਬਾਹਰ ਨੂੰ।
ਇੱਕ ਮਿੰਟ ਇਹ ਬਰਾੜ ਬਾਈ ਇਹਦੀ ਏ ਆਈ ਹੋਈ ਆ।
ਇਹਦੀ।
ਹਾਂਜੀ,
ਠੀਕ ਆ। ਰੰਗ ਸੋਹਣਾ ਹਨਾ, ਪ੍ਰਿੰਟ ਸੋਹਣਾ ਆਇਆ।
ਰੰਗ ਸੋਹਣਾ ਵਾ, ਪਰ ਉਹ ਬਲੈਕ ਰੰਗ ਚ ਆ ਗਿਆ ਬਰਾੜ ਬਾਈ।
ਹੂੰ
ਮਤਲਬ ਆਹ ਦੋਵਾਂ ਵੱਛੀਆਂ ਦੀ ਏਆਈ ਹੋਈ ਆ, ਉਹਦੀ ਪਰਲੀ ਦੀ ਬਰਾੜ ਬਾਈ ਮਤਲਬ ਉਹ ਹੀਟ ਚ ਆ ਵੱਛੀ ਅੱਜ।
ਹੂੰ ਠੀਕ ਆ।
ਹਾਂਜੀ
ਝੋਲੀ ਇਹਦੀ ਵੀ ਚੰਗੀ ਆ ਹਨਾ,
ਹਾਂ, ਚੰਗ ਚਾਰ ਹੀ ਥਾਣਾ ਬਰਾੜ ਬਾਈ,
ਪ੍ਰਿੰਟ ਪ੍ਰੁੰਟ ਪੂਰਾ ਸੋਹਣਾ ਆਇਆ। ਫੋੜ ਛਾਂਗ ਤਾਂ ਹੈ ਨਹੀਂ ਕੋਈ?
ਜਮਾਂ ਨੀ ਜਮਾਂ ਨੀ
ਠੀਕ ਆ। ਜਾਣੀ ਆਪਾਂ ਤਾਂ ਕਹਿੰਦੇ ਅਗਲੇ ਖਾਲੀ ਮੰਨ ਕੇ ਸੌਦਾ ਕਰਨਾ, ਕੱਲ ਨੂੰ ਗੱਭਣ ਨਹੀਂ ਵੀ ਰਹਿੰਦੀਆਂ, ਏ ਆਈ ਦੇ ਕਾਬਲ ਆ, ਆਪਦਾ ਚੰਗਾ ਮਾੜਾ ਸੀਮਨ ਜਿਹੋ ਜਿਹਾ ਮਰਜ਼ੀ ਲਵਾ ਲੈ।
ਬਰਾੜ ਬਾਈ। ਕਾਹ ਵਾਲਾ ਯਾਰ ਕਾਹਦੀ ਵੀਰੇ, ਆਪ ਅਗਲੇ ਨੂੰ ਹੁੰਦਾ ਨਾ ਦੁੱਖ ਹੁੰਦਾ ਵਾ ਬੱਚੇਦਾਨੀ ਨਾ ਖਰਾਬ ਹੋਵੇ, ਉਹਦੀ ਆਪਣੀ ਗਾਰੰਟੀ ਆ।
ਹੂੰ ਉਹਦੀ ਗਾਰੰਟੀ ਆ, ਗੱਭਣ ਦੀ ਕੋਈ ਗਾਰੰਟੀ ਨਹੀਂ, ਕਿਉਂਕਿ ਏ ਆਈ ਹੋਈ ਆ ਵੀਰੇ, ਪਾਸ ਨਹੀਂ ਹੁੰਦੀਆਂ।
ਹਾਂ ਬਰਾੜਾ ਜੇ ਬਰਾੜ ਬਾਈ ਜੇ ਕੋਈ ਮੇਰੀ ਬੱਚੀ ਕੰਜ ਨਿਕਲਦੀ ਆ, ਕੈਮਰਾ ਰਿਕਾਰਡ ਕਰਦਾ ਪਿਆ ਵਾ, ਦਸ ਹਜ਼ਾਰ ਦੀ ਬੱਚੀ ਵੇਚੂੰਗਾ, ਦਸ ਹਜ਼ਾਰ ਰੁਪਏ ਦੁੱਗਣਾ ਨਾਮ ਨਾਮ ਦਊਂਗਾ।
ਹੂੰ ਹੂੰ
ਜੇ ਮੇਰੀ ਬੱਚੀ ਦੀ ਹਾਂ ਵੀਹ ਹਜ਼ਾਰ ਰੁਪਏ ਦੇ ਦੂੰਗਾ, ਮੈਂ ਬੱਚੀ ਛੱਡ ਦੂੰਗਾ।
ਅੱਛਾ, ਜਾਣੀ ਵੀਹ ਦੇਊਂਗਾ ਉਹਨੂੰ, ਨਾਲੇ ਵੱਛੀ ਦਿੱਤੀ ਤੇ ਨਾਲੇ ਵੀਹ ਹਜ਼ਾਰ ਰੁਪਈਆ ਜੇ ਕੰਜ ਨਿਕਲਿਆ।
ਹਾਂ ਵੀਹ ਹਜ਼ਾਰ ਰੁਪਏ ਦਊਂਗਾ, ਰਿਕਾਰਡਿੰਗ ਸਾਂਭ ਕੇ ਰੱਖ ਲਵੇ ਬੰਦਾ।
ਠੀਕ ਆ।
ਇਹ ਗੱਲਾਂ ਨਾਲ ਨਹੀਂ ਆਪਾਂ ਕਰਦੇ, ਠੀਕ ਹੈ ਨਾ ਬਾਈ।
ਹੂੰ ਠੀਕ ਆ।
ਉਹਦਾ ਫਾਇਦਾ ਕੀ ਆ, ਜਾਂਦੀ ਚੈੱਕ ਕਰਾ ਲਓ, ਇਹ ਕਿਹੜਾ ਬਾਰਸਾ ਜਾਂਦੀ ਖੁਰਜੂ।
ਹੂੰ ਆਪਦੀ ਜੇ ਦੂਰ ਜਾਂਦੀ ਆ ਤਾਂ ਉੱਤਰ ਦੀ ਚੈੱਕ ਕਰਾ ਲਓ, ਦੋਵਾਂ ਦਿਨਾਂ ਨੂੰ ਚੈੱਕ ਕਰਾ ਲਓ।
ਬਰਾੜ ਬਾਈ ਕੋਈ ਭੈਣ ਭਰਾ ਨਹੀਂ ਆ ਸਕਦਾ ਇੰਨੀ ਬਾਟ,
ਹੂੰ ਕਈ ਵਾਰ ਹੁੰਦਾ ਕੋਈ ਸੌ ਮਜਬੂਰੀ ਹੁੰਦੀ ਆ ਅਗਲੇ ਦੀ।
ਠੀਕ ਹੈ ਨਾ ਵੀਰੇ। ਅਗਲਾ ਕਰਦਾ ਯਕੀਨ, ਯਕੀਨ ਦਾ ਫਾਇਦਾ ਨਹੀਂ ਚੱਕਣਾ ਚਾਹੀਦਾ ਅਗਲੇ ਦਾ, ਠੀਕ ਹੈ ਨਾ।
ਹੂੰ ਹੂੰ
ਕੀ ਦਸ ਹਜ਼ਾਰ ਚ ਕੀ ਕਰ ਜੂ, ਨਾ ਤਾਂ ਅਗਲਾ ਕੋਠੀ ਪਾਜੂ ਨਾ ਤਾਂ ਮੈਂ ਹੀ ਪਾਜੂ, ਠੀਕ ਹੈ ਨਾ ਬਰਾੜਾ ਬਾਈ।
ਹੂੰ ਸਹੀ ਗੱਲ ਆ, ਨਾ ਕਿਸੇ ਦੀ ਢਹਿਣੀ ਆ ਤੇ ਨਾ ਪੈਣੀ ਆ ਕਿਸੇ ਦੀ।
ਹਾਂ ਉਹ ਪ੍ਰਮਾਤਮਾ ਤਾਂ ਵੇਖਦਾ ਹੀ ਆ।
ਹੂੰ ਕਾਹਨੂੰ ਦਸ ਹਜ਼ਾਰ ਰੁਪਏ ਪਿੱਛੇ ਬੇਈਮਾਨੀ ਕਰਨੀ ਆ।
ਓਏ ਦਸ ਹਜ਼ਾਰ ਰੁਪਏ ਕੀ ਫਾਇਦਾ।
ਹੂੰ ਖੜਨੀ ਖੁੜਨੀ ਪੂਰੀ ਚੰਗੀ ਆ ਹਨਾ।
ਵੇਖ ਬਰਾੜਾ, ਇਹ ਬੱਚੀ ਦੀ ਆਈ ਹੋਈ ਆ, ਇਹਨੂੰ ਅਠਾਈ ਦਿਨ ਹੋ ਗਏ ਬਰਾੜ ਬਾਈ।
ਠੀਕ ਆ।
ਹਾਂ ਠੀਕ ਹੈ ਨਾ, ਐ ਫੁੱਲ ਵਜਨ ਰੋੜਾ ਬੱਚੀ ਦਾ।
ਠੀਕ ਆ। ਠੀਕ ਆ।
ਉਹਦੇ ਬਰਾੜ ਵੀ ਬੱਚੀਆਂ ਮਾੜੀਆਂ ਲਿੱਸੀਆਂ, ਅਗਲਾ ਤਾਂ ਕੀ ਅਗਲਾ ਸੋਚ ਲੈਂਦਾ।
ਹੂੰ ਥੋੜੀਆਂ ਜਿਹੀਆਂ ਹੈਗੀਆਂ, ਇਹ ਗੱਲ ਨਹੀਂ ਗਾ, ਥੋੜੀਆਂ ਜਿਹੀਆਂ ਲਿੱਸੀਆਂ ਜ਼ਰੂਰ ਆ, ਪਰ ਕੋਈ ਏਡੀ ਗੱਲ ਨਹੀਂ ਗੀ।
ਹਾਂ ਅਗਲਾ ਕਹਿ
ਇੱਕ ਤਾਂ ਬਈ ਆਏ ਆ ਮੌਸਮ ਨਾ ਕੱਲ ਦਾ ਬਹੁਤ ਜ਼ਿਆਦਾ ਹੀ ਖਰਾਬ ਆ, ਪੱਠੇ ਦੱਥੇ ਵੀ ਨਹੀਂ ਖਾਂਦੀਆਂ ਚੰਗੇ।
ਦੱਸਾਂ ਬਰਾੜ ਬਾਈ ਇੱਕ ਗੱਲ, ਹਾਂ ਇੱਕ ਦੱਸਾਂ ਗੱਲ ਕੀ ਆ, ਅਗਲਾ ਕੋਈ ਭੈਣ ਭਰਾ ਕਹਿੰਦਾ ਇੰਨੇ ਤੇ ਘਾਟੇ ਰੇਟ 'ਚ ਕਾਹਤੋਂ ਦਿੰਦੇ ਆ ਵੀਰੇ, ਲਿੱਸੀਆਂ ਕਰਕੇ ਦਿੰਦੇ ਆ ਮਾੜਾ ਮੋਟਾ, ਠੀਕ ਹੈ ਨਾ।
ਹੂੰ ਹਾਂ, ਸਮੀ ਭਲੀ ਕੋਈ ਨਹੀਂ ਦਿੰਦਾ।
ਸਮੀ ਬੜੀ ਪੂਰੀ ਆ ਬੱਚੀ, ਕੱਦ ਵਜਨ ਪੂਰਾ ਬੱਚੀ ਦਾ, ਕੋਈ ਭੈਣ ਭਰਾ ਦਾ ਸਾਂਭ ਲੂਗਾ, ਚਾਰ ਰੁਪਈਏ ਵੱਟ ਲੂਗਾ।
ਹੂੰ ਹੂੰ ਚਲੋ ਅਗਲੇ ਦੀ ਸੇਵਾ।
ਹਾਂਜੀ ਬਰਾੜ ਵੀ ਬੱਚੀ ਖੋਲਦੀ ਹੈਲਪ ਕਰਦੀ ਥੋੜਾ ਯਾਰ, ਤੁਰਦੀ ਨੀ।
ਗਲਤ ਕਰਦੀ ਆ, ਤੋਰੇ ਦੀ ਗਾਰੰਟੀ ਆ, ਜੇ ਲੰਗ ਸ਼ੰਗ ਮਾਰਦੀ ਹੋਵੇ
ਹਾਂ ਲੰਘਦੀ ਤੋਰੀ ਦੀ ਆਪਣੀ ਫੁੱਲ ਗਾਰੰਟੀ ਆ। ਆਪਣੀ ਬੱਚੀ ਛੱਡ ਦੇਵੇ ਨਾਲ ਦਸ ਹਜ਼ਾਰ ਰੁਪਈਆ ਲੈ ਜਾਵੇ, ਰੁਪਈਏ ਲੈ ਜਾਵੇ, ਡਰਦੀ ਆ ਬਰਾੜ ਬਈ ਇਹਨੇ ਨਾ ਪੱਠਾ ਕਾ ਆਪਾਂ ਜੋ ਮਣ ਚਾਰ ਹੀ ਥਾਣਾ।
ਨਾਲੇ ਰੁਪਈਏ ਲੈ ਜਾਵੇ। ਠੀਕ ਆ, ਇਹ ਡਰਦੀ ਆ ਥੋੜੀ ਜਿਹੀ। ਹੂੰ ਹੋਰ ਸ਼ਾਕ ਤਾਂ ਹੈ ਨਹੀਂ ਕੋਈ ਆ ਵੇ ਰੱਸਾ ਜਿਹਾ ਵੀ ਖਿੱਚੀ ਖੜੀ ਆ ਤਾਂ ਹੀ ਹਨਾ।
ਹਾਂ ਆ ਚਾਰ ਹੀ ਥਾਣਾ।
ਠੀਕ ਆ।
ਹਾਂਜੀ ਇਹ ਬਰਾੜਾ ਹੋਰ ਆਫਰ ਸੁਣ ਲਾ ਅੱਜ, ਇੱਕ ਪੰਦਰਾਂ ਦੀ, ਦੋ ਪੱਚੀ ਦੀਆਂ, ਤੇ ਕੋਈ ਸੱਤੇ ਵੱਛੀਆਂ ਲੈਂਦਾ ਪੈਂਹਠ ਹਜ਼ਾਰ ਦੀਆਂ ਦੇ ਦੂੰਗਾ।
ਠੀਕ ਆ। ਹੂੰ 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 ਪੈਂਹਠ ਹਜ਼ਾਰ ਦੀ ਆ, ਸੱਤਰ ਵਾਲਾ ਵੀ ਨਹੀਂ ਆਫਰ
ਪੈਂਹਠ ਹਜ਼ਾਰ ਤੋਂ ਮਾਰ ਸੱਤਰ ਵਾਲਾ ਵੀ ਨਹੀਂ, ਪੈਂਹਠ ਹਜ਼ਾਰ ਤੋਂ ਸੌ ਰੁਪਈਆ ਮੈਂ ਛੋੜ ਕਰੂੰ ਬਰਾੜਾ।
ਲੈਣੇ ਹੀ ਆ ਜਿਹੜੇ।
ਲੈਣੇ ਆ ਕਿਹੜੇ, ਬਸ ਖਾਤੇ 'ਚ ਪਵਾਉਣੇ ਆ ਹੁਣ ਤਾਂ, ਅੰਦਰ ਦੀ ਗਾਰੰਟੀ ਆ।
ਠੀਕ ਆ। ਅੰਦਰ ਦੀ। ਹੂੰ
ਜੇ ਕੋਈ ਸੱਤੇ ਵੱਛੀਆਂ ਲੈ ਕੇ ਜਾਂਦਾ, ਜੇ ਕੋਈ ਮੇਰੀ ਵੱਛੀ ਕੰਜ ਨਿਕਲਦੀ ਆ, ਪੈਂਹਠ ਦਾ ਪੈਂਹਠ ਦਾ ਦੁੱਗਣਾ ਦਊਂਗਾ।
ਹੂੰ ਹੂੰ ਰਿਕਾਰਡਿੰਗ ਸਾਂਭ ਕੇ ਰੱਖ
ਸਾਂਭ ਕੇ ਰੱਖਿਆ ਰਿਕਾਰਡਿੰਗ ਮੇਰੇ ਕੋਲ ਲਿਆ ਵੀ ਬਈ ਤੇਰੀ ਬੱਚੀ ਇੱਕ ਵੀ ਕੰਜ ਆ ਤੇ ਆਪਾਂ ਪੈਂਹਠ ਹਜ਼ਾਰ ਰੁਪਏ ਦੁੱਗਣਾ ਦਊਂ ਬਰਾੜਾ।
ਹੂੰ
ਇਹ ਦਾਅਵਾ ਕਰਦਾ ਪਿਆ ਵੀਡੀਓ 'ਚ ਇੱਕ ਵੀਹ ਦਊਂਗਾ, ਦਾਅਵਾ ਕਰਦਾ ਪਿਆ।
ਹੂੰ ਠੀਕ ਆ, ਇੱਕ ਤੀਹ ਦੇਵਾਂਗੇ, ਤੀਹ, ਠੀਕ ਆ।
ਕਿੰਨਾ ਬਣ ਗਿਆ ਇੱਕ ਵੀਹ ਇੱਕ ਤੀਹ, ਦਾਅਵਾ ਕਰਦਾ ਪਿਆ, ਠੀਕ ਹੈ ਨਾ?
ਹੂੰ ਹੂੰ
ਕਿੱਥੇ ਮਰਜੀ ਬੰਦਾ ਭੱਜ ਜਾਵੇ ਪੰਜਾਬ 'ਚ, ਪਰ ਬੱਚੀਆਂ ਬਈ ਇਹ ਰੇਟ ਨਹੀਂ ਮਿਲਦੇ ਕਿਤੋਂ, ਠੀਕ ਹੈ ਨਾ?
ਹੂੰ ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।